Khanna ਜੀਟੀ ਰੋਡ ਉੱਤੇ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਗੁਰੂ ਅਮਰਦਾਸ ਮਾਰਕੀਟ ਦੇ ਸਾਹਮਣੇ ਜੀਟੀ ਰੋਡ ਤੇ ਉਸ ਵਕਤ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Khanna ਜੀਟੀ ਰੋਡ ਉੱਤੇ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਗੁਰੂ ਅਮਰਦਾਸ ਮਾਰਕੀਟ ਦੇ ਸਾਹਮਣੇ ਜੀਟੀ ਰੋਡ ਤੇ ਉਸ ਵਕਤ ਵੱਡਾ ਹਾਦਸਾ ਹੋਣ ਤੋਂ ਟਲ ਗਿਆ, ਜਦੋਂ ਇੱਕ ਟਰੈਕਟਰ ਸਰੀਆ ਦਾ ਭਰਿਆ ਹੋਇਆ ਘੋੜੇ ਵਾਂਗ ਉੱਤੇ ਖੜ ਗਿਆ, ਫਿਰ ਜਾ ਕੇ ਇੱਕ ਸਾਈਡ ਨੂੰ ਉਛਲ ਕੇ ਮੁੜ ਗਿਆ। ਬਚਾਓ ਇਹ ਰਿਹਾ, ਕੋਈ ਵੀ ਬੱਸ, ਟਰੈਕਟਰ, ਕਾਰ ਜਾਂ ਸਕੂਟਰ, ਮੋਟਰਸਾਈਕਲ ਤੇਜ਼ੀ ਨਾਲ ਨਹੀਂ ਆ ਰਿਹਾ ਸੀ, ਨਹੀਂ ਤਾਂ ਕੋਈ ਵੱਡਾ ਹਾਦਸਾ ਹੋ ਸਕਦਾ ਸੀ। ਇਹ ਟਰੈਕਟਰ ਮੰਡੀ ਗੋਬਿੰਦਗੜ੍ਹ ਵਾਲੀ ਸਾਈਡ ਤੋਂ ਆ ਕੇ ਲੁਧਿਆਣੇ ਵਾਲੀ ਸਾਈਡ ਵੱਲ ਜਾ ਰਿਹਾ ਸੀ। ਲੋਕਾਂ ਦਾ ਕਹਿਣਾ ਹੈ ਕਿ ਟ੍ਰੈਫਿਕ ਪੁਲਿਸ ਨੂੰ ਇੱਧਰ ਧਿਆਨ ਦੇਣਾ ਚਾਹੀਦਾ ਹੈ, ਨਹੀਂ ਤਾਂ ਕੋਈ ਵੱਡਾ ਹਾਦਸਾ ਹੋ ਸਕਦਾ ਸੀ, ਕਿਸੇ ਦੀ ਜਾਨ ਜਾ ਸਕਦੀ ਸੀ।